ਨਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ, ਕੋਟਨ ਮੈਂ Nanak ਕੋਊ ਨਾਰਾਇਣ ਜਿਹ ਚੀਤ।
ਤਾਂ ਨੀਅਤ ਇਹਦੀ ਜਿਹੜੀ ਡੋਲਦੀ ਰਹਿੰਦੀ ਹੈ ਮਾਇਆ ਕਰਕੇ,
ਹੂੰ ਹੂੰ
ਤੇ ਦਿਨ ਪ੍ਰਾਣੀ ਦਿਨ ਰਾਤ ਇਹਦੀ ਨੀਅਤ ਡੋਲਦੀ ਰਹਿੰਦੀ ਹੈ ਮਾਇਆ ਵਾਸਤੇ, ਮਾਇਆ ਪਿੱਛੇ ਭੱਜਿਆ ਫਿਰਦਾ ਰਹਿੰਦਾ।
ਹੂੰ ਹਾਂਜੀ।
ਕਰੋੜਾਂ ਚੋਂ ਕੋਈ ਐਸੇ ਵੀ ਹੈਗੇ ਨੇ ਜਿਹਦੇ ਚਿੱਤ 'ਚ ਨਾਰਾਇਣ ਚਾਨਣਾ, ਜਿਹਦੇ ਚਿੱਤ ਰੋਸ਼ਨੀ ਹੈ, ਜਿਹਦੇ ਚਿੱਤ 'ਚ ਭਰਮ ਹੈ ਉਹ ਮਾਇਆ ਪਿੱਛੇ ਭੱਜਦਾ, ਜਿਹਦੇ ਭਰਮ ਨਹੀਂ ਹੈ ਮਾਇਆ ਪਿੱਛੇ ਭੱਜਦਾ ਨਹੀਂ।
ਹੂੰ। ਅੱਛਾ ਜੀ, ਠੀਕ ਹੈ ਜੀ। ਨਾਰਾਇਣ ਦਾ ਮਤਲਬ ਹੈਗਾ ਵੀ ਅੰਦਰ ਉਹ ਹੈਗੀ ਲਾਈਟ ਹੈ ਜੀ, ਰੋਸ਼ਨੀ ਹੈ।
ਮਾਇਆ ਦੀ ਦੌੜ ਦੇ ਵਿੱਚ ਨਹੀਂ, ਉਹ ਗਿਆਨ ਦੀ ਦੌੜ 'ਚ ਲੱਗਿਆ ਹੋਇਆ।
ਅੱਛਾ, ਪਰ ਇੱਕ ਜਿਹੜਾ ਨਾਰਾਇਣ ਦਾ ਭਗਵਾਨ ਨਾਰਾਇਣ ਨਾਰਾਇਣ ਉਹ ਨਹੀਂ ਹੈ, ਹੈ ਜੀ?
ਨਹੀਂ, ਭਗਵਾਨ ਨਾਰਾਇਣ ਤਾਂ ਹੈ, ਪਰ ਉਹ ਨਾਰਾਇਣ ਉਹਨਾਂ ਦਾ ਸਭ ਨੇ ਕਿਹਾ ਜਾ ਹੋਊਗਾ, ਕੀ ਕਹਿੰਦੇ ਉਹਨਾਂ ਨੇ, ਸਾਡਾ ਉੱਥੇ ਹੁੰਦਾ ਜਿੱਥੇ ਅਗਿਆਨਤਾ ਨਾ ਹੋਵੇ ਉੱਥੇ ਨਾਰਾਇਣ, ਅਗਿਆਨਤਾ ਦਾ ਨਾਸ਼ ਕਰਨ ਵਾਲਾ ਜੋ ਨਾਰਾਇਣ।
ਹੂੰ ਹੂੰ। ਅੱਛਾ ਜੀ, ਨਾਰਾਇਣ, ਠੀਕ ਹੈ।
ਰਹਿਣ ਹੁੰਦੀ ਹੈ ਰਾਤ, ਅਗਿਆਨਤਾ ਹਨੇਰਾ,
ਹਾਂਜੀ। ਤੇ
ਉਹ ਜਿਹੜਾ ਨਾਸ਼ ਕਰਨ ਵਾਲਾ ਨਾਰਾਇਣ। ਜਿਵੇਂ ਸੂਰਜ ਹੈ,
ਹਾਂਜੀ
ਜਿਹੜਾ ਸੂਰਜ ਉਹ ਹਨੇਰਾ ਨਹੀਂ ਹੁੰਦਾ, ਨਾਰਾਇਣ।
ਹਾਂਜੀ ਹਾਂ ਹਾਂ।
ਕਿਵੇਂ ਜਿੱਥੇ ਵਿਵੇਕ ਹੁੰਦਾ ਉੱਥੇ ਅਗਿਆਨਤਾ ਨਹੀਂ ਹੁੰਦੀ, ਭਰਮ ਨਹੀਂ ਹੁੰਦਾ।
ਹਾਂ ਹਾਂ।
ਵਿਵੇਕ ਜਿਹੜਾ ਹੈ ਗਿਆਨ, ਵਿਵੇਕ ਜਿਹਨੂੰ ਕਹਿੰਦੇ ਨੇ,
ਠੀਕ ਹੈ ਜੀ।
ਵਿਵੇਕ ਵਿਵੇਕੀ ਆਦਮੀ ਦੇ ਅੰਦਰ ਹਨੇਰਾ ਨਹੀਂ ਹੁੰਦਾ।
ਹੂੰ ਹੂੰ।
ਵਿਵੇਕ ਨਾਰਾਇਣ ਸਾਡਾ। ਕਹੋ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਵਿਵੇਕੋ।
ਵਿਵੇਕ। ਹੂੰ।